ਵਧੀਆ ਹਵਾ ਲੱਗਦੀ ਹੈ ਹਨਾ, ਦਿਲ ਕਰਦਾ ਉਰੀ ਬਹਿ ਜਾ, ਉਰੀ ਬਹਿ ਜਾ, ਉਰੀ ਹਵਾ, ਉਰੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਇੱਧਰੋਂ ਹਵਾ ਤਾਂ ਵਧੀਆ ਆਉਂਦੀ ਆ। ਵਾਹਿਗੁਰੂ ਵਾਹਿਗੁਰੂ, ਟਾਕੀ ਵਿੱਚ ਦੀ ਵੀ ਤਾਂ ਹੀ ਵਧੀਆ ਹਵਾ ਆਉਂਦੀ ਤੀ ਹਨਾ। ਤੇ ਹਵਾ ਤਾਂ ਵਧੀਆ ਆਉਂਦੀ ਆ, ਪਰ ਬੈਠਣ ਨੂੰ ਜਗ੍ਹਾ ਨਹੀਂ ਇੱਥੇ, ਕਿੱਥੇ ਬੈਠੀ, ਉਹ ਮੱਛਰ ਵੀ ਆ। ਤੇ ਇੱਧਰ ਵੀ ਗੇੜਾ ਦੇ ਦਈਏ ਆਪਾਂ ਥੋੜਾ ਜਿਹਾ ਇੱਥੇ ਤੱਕ। ਇੱਧਰ ਤਾਂ ਧੁੱਪ ਪੈਂਦੀ ਆ, ਉੱਧਰ ਹਵਾ ਵਧੀਆ ਆਉਂਦੀ ਆ। ਹਾਏ ਹਾਏ, ਇੱਧਰ ਤਾਂ ਧੁੱਪ ਧੁੱਪ, ਇੱਧਰ ਬੜੀ ਧੁੱਪ ਆ, ਇੱਧਰ ਹਵਾ ਆਉਂਦੀ ਆ, ਇੱਧਰ ਵਧੀਆ ਹਵਾ ਆਉਂਦੀ ਆ ਜਿੱਧਰ ਨੂੰ ਜਾਂਦੀ ਆ ਮੈਂ। ਇੱਧਰ ਬੈਠਣ ਨੂੰ ਜਗ੍ਹਾ ਨਹੀਂ, ਮੈਂ ਇੱਟ ਤੇ ਬਹਿੰਦੀ ਹਾਂ, ਨਾਲੇ ਗੱਲਾਂ ਮਾਰਦੀ ਹਾਂ ਤੁਹਾਡੇ ਨਾਲ ਦੋ ਚਾਰ। ਇਹ ਚਿੱਬੜ ਲੱਗੇ ਪਏ ਨੇ, ਲੈ ਜਾਓ ਜਿਹਨੇ ਲਾਣੇ। ਮਾਹੀ ਦੱਸ ਦੀ ਮੈਨੂੰ, ਇਹ ਦੇਖ ਚਿੱਬੜ, ਆਹ ਦੇ ਕਿੰਨੇ ਚਿੱਬੜ ਨੇ। ਪੁਦੀਨਾ ਵੀ ਲੱਗਿਆ ਪਿਆ, ਐਤਕੀ ਹਰਾ ਨਹੀਂ ਹੋਇਆ ਵਧੀਆ ਪੁਦੀਨਾ। ਦੇਖ ਚਿੱਬੜ ਮਾਹੀ, ਚਿੱਬੜ ਦੇਖ ਲਾ ਕਿੰਨੇ ਨੇ ਹਨਾ। ਇਹ ਟਾਹਲੀ ਪੱਟਣੀ ਪੈਣੀ ਆ, ਇਹ ਪੱਟਣੀ ਨਹੀਂ ਪੈਣੀ ਆ, ਜੇ ਪੱਟ ਦੇਣ ਵਧੀਆ, ਨਹੀਂ ਕੰਧ 'ਚ ਹੋ ਜਾਣੀ ਆ ਇਹ ਹਨਾ। ਪੈਪ ਦੇ ਅੰਦਰ ਹੈ, ਪੈਪ ਦੇ ਅੰਦਰ ਆ, ਪੱਟ ਦੇਣ ਵਧੀਆ। ਇਹ ਦੇਖੋ ਜਾਮਣਾਂ ਉੱਗੀਆਂ ਵੀ ਕਿੰਨੀਆਂ ਸੋਹਣੀਆਂ, ਜਿਹੜੀਆਂ ਛਿੜਦੇ ਆ ਨਾ ਵੀ। ਹੁਣ ਚਲੇ ਗਏ, ਓਕੇ ਬਾਏ। ਹੁਣ ਬੰਦ ਕਰ ਦਈਏ live, live ਬੰਦ ਕਰ ਦਈਏ, ਕੋਈ ਹੈ ਤਾਂ ਨਹੀਂ। ਤੇ ਬਾਅਦ ਚ ਕਹੋ ਕੱਲ ਮੰਗ ਹਨਾ। ਇੱਥੇ ਬੈਠਾ ਮੈਂ ਤੇ ਇੱਥੇ ਹਵਾ ਆਉਂਦੀ ਆ ਵਧੀਆ, live ਚਲਾਉਣੀ ਆ ਮੈਂ ਹਨਾ। ਹੈਲੋ ਹਾਏ ਮਾਹੀ, ਕੰਪੀਟੀਸ਼ਨ ਹੋ ਗਿਆ। ਹੈਲੋ ਹੈਲੋ ਮਾਣੀ ਆ ਗਈ, ਮਾਣੋ ਤੂੰ ਆ ਗਈ ਹੁਣ ਮਾਤਾ ਜੀ? ਹਾਂ ਮੈਂ ਆ ਗਈ, ਮੈਂ ਚਾਹ ਕਰਕੇ ਦੇਣ ਲੱਗੀ ਸੀਗੀ ਸਰਦਾਰ ਸਾਹਿਬ ਨੂੰ। ਮਾਣੋ ਮਲਾਈ ਦੁੱਧੂ ਮੇਰੇ ਲਈ ਦੁੱਧੂ ਪੀ ਲਿਆ। ਆਹ ਡੌਗੀ ਦੇਖ ਲਾ ਤੂੰ, ਆ ਫਿਰਦਾ ਡੌਗੀ। ਡੌਗੀ ਆ ਜਾ ਇੱਧਰ। ਮੈਂ ਖੇਤ ਚ ਆ ਕੇ ਬਹਿ ਗਈ ਮਾਣੋ, ਤੇ ਮੈਂ ਖੇਤ ਚ ਆ ਕੇ ਬਹਿ ਗਈ, ਇੱਧਰ ਹਵਾ ਵਧੀਆ। ਚੱਲ ਮੈਂ ਆ ਗਈ ਮਾਤਾ, ਆ ਜਾ ਆ ਜਾ। ਮੈਂ ਲੰਘ ਕੇ ਆਈ ਨੇ, ਮੈਂ ਦਿਖਾਇਆ ਉਦੋਂ ਦੁੱਧੂ ਪਾਇਆ ਪੈੜ ਦੇ ਵਿੱਚ, ਤੇ ਫਿਰ ਮੈਂ ਆ ਗਈ ਸੀਗੀ। ਤੇ ਮੈਂ ਬਾਹਰ ਆ ਗਈ ਸੀ ਹਵਾ ਦੀ ਲੈਣ। ਮੈਂ ਕਿਹਾ ਨਾਲੇ ਤੁਹਾਨੂੰ ਖੇਤ ਦਿਖਾਉਣੀ ਆਪਣਾ। ਇੱਧਰ ਦੇਖੋ, ਇਹ ਦੇਖੋ ਖੇਤ ਬਾਹਰ, ਕਿੰਨੀ ਵਧੀਆ ਹਵਾ ਉਰੇ ਦੀ ਆਉਂਦੀ ਆ ਤੇ ਕਿੰਨੀ ਵਧੀਆ ਹਵਾ ਆਉਂਦੀ। ਇੱਧਰੋਂ ਚੱਲਦੀ ਆ ਪੂਰਾ ਪਸਬਾ, ਪਤਾ ਨਹੀਂ ਕੀ ਚੱਲਦਾ, ਸਮਝ ਨਹੀਂ ਆ ਰਹੀ। ਉਧਰ ਗਈ ਸੀਗੀ ਗੇਟ 'ਚ, ਉਧਰ ਗਰਮੀ ਵੈਲੀ ਲੱਗਦੀ ਆ। ਹਾਂ ਮੈਂ ਆ ਗਈ ਮਾਤਾ ਜੀ, ਆ ਗਈ ਆ ਗਈ, ਮੈਂ ਸੁਣ ਲਿਆ ਸੁਣ ਲਿਆ। ਮਾਣੋ ਬਿੱਲੀ, ਮੈਂ ਦੇਖ ਰਹੀ ਹਾਂ ਤੈਨੂੰ, ਕਮੈਂਟ ਪੜ੍ਹ ਰਹੀ ਹਾਂ। ਮੈਂ ਬੈਠੀ ਹਾਂ ਉਰੇ ਇੱਟਾਂ ਤੇ ਬਹਿ ਗਈ। ਤੇ ਆਹ ਦੇਖੋ ਡੌਗੀ ਫਿਰਦਾ, ਤੇ ਡੌਗੀ ਫਿਰਦਾ ਤੇ ਉਹ ਸੀਗੇ ਟਰੈਕਟਰ। ਇਹ ਹੈਗਾ ਤਾਏ ਦਾ ਪੋਤਾ, ਟਰੈਕਟਰ ਲੈ ਕੇ ਜਾਂਦਾ, ਕੱਖ ਲੈ ਕੇ ਮੁੰਡਾ ਹੈਂ। ਇਹ ਹੈਗੇ ਖੇਤ ਆਪਣੇ। ਉਹ ਸੀਗਾ ਪਟਿਆਲਾ ਸ਼ਹਿਰ, ਪਟਿਆਲਾ ਦਿਖਾਵਾਂ, ਨੰਨੀ ਦਾ ਗਾਹਣਾ ਖਾਵਾਂ ਤੁਹਾਨੂੰ। ਇੱਧਰ ਨੂੰ ਆ ਗਿਆ, ਇੱਧਰ ਨੂੰ ਆ ਪਟਿਆਲਾ, ਇੱਥੇ ਨੂੰ ਆ। ਇਹ ਇੱਥੇ ਆ ਪਾਣੀ ਵਾਲੀ ਟੈਂਕੀ ਕੋਲ ਰਿਹਾ ਖੰਭਾ ਜਿਹਾ ਖੜਾ ਜਿੱਥੇ, ਇੱਥੇ ਆ ਪਟਿਆਲਾ ਸ਼ਹਿਰ, ਪਟਿਆਲਾ ਹਨਾ। ਹੋਰ ਸੁਣਾਓ। ਮਾਣੋ ਬਿੱਲੀ, ਤੂੰ ਚਲੀ ਗਈ ਸੀ, ਕਿੱਥੇ ਚਲੀ ਗਈ ਸੀ? ਨੀ ਮਾਣੋ, ਮਾਣੋ, ਮਾਣੋ ਕਿੱਥੇ ਚਲੀ ਗਈ ਸੀ? ਮਾਣੋ ਦੇਖ ਕੇ ਆਈ ਅਮਨ ਦਾ live ਚੱਲ ਪਿਆ ਉਧਰ, ਫਿਰ ਮੈਂ ਬੰਦ ਕਰਦਾ, ਬਹੁਤ ਚੱਲ ਗਿਆ। ਜੇ ਹੁਣ ਨਹੀਂ ਕੋਈ ਆਉਂਦਾ, ਹੁਣ ਤਾਂ ਚਲੇ ਗਏ ਸਾਰੇ। ਤੇ ਮਾਹੀ ਦਾ ਜੇ ਚੱਲ ਪਿਆ, ਮਾਹੀ ਦਾ ਤਾਂ ਸੱਚ ਜੇ ਚੱਲ ਪਿਆ, ਮਾਹੀ ਤਾਂ ਆਊਗੀ, ਮਾਹੀ ਤਾਂ ਸ਼ਾਮ ਨੂੰ ਆਊਗੀ ਕਹਿੰਦੀ ਅੱਠ ਵਜੇ ਅੱਜ। ਹੁਣ ਚੱਲੂ ਅਮਨ ਦਾ, ਅਮਨ ਤੋਂ ਬਾਅਦ ਸੰਦੀਪ ਦਾ, ਸੰਦੀਪ ਤੋਂ ਬਾਅਦ ਫਿਰ ਉਹਦਾ ਚੱਲੂਗਾ। ਮਾਹੀ ਕਹਿੰਦੀ ਸੀ ਮੈਂ ਅੱਠ ਵਜੇ ਆਊਂ ਅੱਜ live. ਹਾਂ ਮਾਹੀ, ਦੇਖਦੇ ਆ ਕੈ ਵਜੇ ਆਊਗੀ ਹੁਣ ਹਨਾ। ਹੋਰ ਕੀ ਗੱਲਬਾਤ ਹਨਾ? ਹਾਂਜੀ ਹਾਂਜੀ, ਆ ਗਈ, ਕੱਟਦਾ ਮੈਂ। ਓਕੇ ਦੀਦੀ, ਬਾਏ। ਕਹਿੰਦੀ ਰੈਸਟ ਕਰੀਏ, ਤੇ ਉਹ ਕਹਿੰਦੀ ਰੈਸਟ ਕਰੀਏ ਆਪਾਂ। ਅਮਨ ਥੱਕ ਗਈ ਹੋਣੀ, ਕਦੋਂ ਦੇ ਬੈਠੇ ਸੀਗੇ। ਪਹਿਲਾਂ ਅਮਨ ਦੇ ਸੀ, ਫਿਰ ਮੈਂ ਵੀ ਪੈ ਗਈ, ਕਦੇ ਬਹਿ ਗਈ। ਬੇਲਾਂ ਤਾਂ ਬਹੁਤ ਨੇ ਤੇ ਕਬਾੜ ਬਹੁਤ ਆ। ਆਹ ਹੋ ਗਈ ਘੀਏ ਦੀ, ਪਰ ਲੱਗ ਨਹੀਂ ਘੀਆ, ਕੁਛ ਨਹੀਂ ਲੱਗਿਆ, ਫੁੱਲ ਲੱਗੀ ਗਏ ਇੱਕ ਨੇ, ਖਰਾਬ ਹੋ ਗਏ, ਖਰਾਬ ਕੋਈ ਨਹੀਂ ਹੈਗਾ। ਆਹ ਨਹੀਂ ਲੈ ਇੱਧਰ, ਸਮਝ ਹੀ ਨਹੀਂ ਆਉਂਦਾ ਇਹ ਤੇ ਕੀ ਕੁਛ ਨਹੀਂ ਲੱਗਿਆ ਉਰੇ। ਹੁਣ ਕਸੂਸਰਾ ਹੋਇਆ ਪਿਆ ਬਹੁਤ ਜ਼ਿਆਦਾ, ਕਬਾੜ ਪੱਟਣਗੇ। Okay bye, okay bye, okay bye, bye bye, okay bye, bye bye, bye bye. ਹੁਣ ਬੰਦ ਕਰਦੇ ਹਾਂ। ਓਕੇ ਬਾਏ, ਹੁਣ ਡਾਊਨ ਕਰਦੇ ਹਾਂ ਬੰਦ। ਕੋਈ ਦੇਖ ਰਿਹਾ ਤਾਂ ਦੱਸੋ।